Құртүрді әріптіңіз. ああ兄もプリンス。 ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਦੂਸਰਾ ਅਸੀਂ ਜੋ ਅਮਰਤਪਾਲ ਦੀ ਇਲੈਕਸ਼ਨ ਚ ਬਹੁਤ ਵੱਡਾ ਸਾਰੇ ਪੰਜਾਬੀਆਂ ਨੇ ਵਿਦੇਸ਼-ਵਿਦੇਸ਼ ਵਰਤਮੀਆਂ ਸਿੱਖ ਸੰਗਤਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ ਉਹਦੇ ਵਾਸਤੇ ਲੁਧਿਆਣੇ ਵਾਸੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ ਤੇ ਅਸੀਂ ਸਾਰਿਆਂ ਦਾ ਜਗ੍ਹਾ-ਜਗ੍ਹਾ ਜਾ ਕੇ ਉਸ ਇਲੈਕਸ਼ਨ ਚ ਉਹਨਾਂ ਦਾ ਹਿੱਸਾ ਪਾਉਣ ਵਾਸਤੇ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਚпионаਨੇ ਬਹੁਤ ਚੜ੍ਹਦੀ ਕਲਾ ਨਾਲ ਉਥੇ ਕੁਝ ਟੀਮਾਂ ਇਥੋਂ ਮੇਰੇ ਧਿਆਨੇ ਤੋਂ ਮਿਲੀਆਂ ਸੀ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਆ ਤੇ ਹੋਰ ਜਿਹੜੀ ਅਸੀਂ ਆਪਣਾ ਬਾਬਾ ਕਾਲ ਸਹਿਬ ਵਿਖੇ ਇੱਕ ਪੰਥਕ ਗੱਤਰਤਾ ਕਰ ਰਹੇ ਹਾਂ ਉਹਦੇ ਵਾਸਤੇ ਇਹਨਾਂ ਨੂੰ ਸੱਦਾ ਪੱਤਰ ਵੀ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਆਏ ਕਿ ਉੱਥੇ ਤੁਸੀਂ ਵਾਦੋ-ਵਾਦ ਪਹੁੰਚੋ ਤੇ ਹੋਰ ਜਿਹੜੇ ਆਪਣੇ ਇਹ ਮਸਲੇ ਆ ਉਥੇ ਉਹ ਵਿਚਾਰੇ ਜਾਣਗੇ ਇਹ ਇਹ ਬੇਨਤੀਆਂ ਅਸੀਂ ਇਹਨਾਂ ਨੂੰ ਧੰਨਵਾਦ ਦੇ ਦੂਸਰਾ ਸੁਮਣੀ ਕਮੇਟੀ ਦੀਆਂ ਵੋਟਾਂ ਵਾਸਤੇ ਜਿਹੜੇ ਕਿ ਉਹ ਜੋ ਇਹ ਪ੍ਰਕਿਰਿਆ ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਆ ਉਹਦੇ ਵਿੱਚ ਸਾਡੀ ਕੌਮ ਵਿੱਚ ਬੜੀ ਮੇਰੇ ਖਿਆਲ ਜਾਗਰਤੀ ਦੀ ਘਾਟ ਹੈ ਆ ਜਾਂ ਅਸੀਂ ਆਪਣਾ ਫਰਜ਼ ਨਹੀਂ ਪਛਾਨ ਰਹੇ ਉਹ ਤਿੰਨ ਚਾਰ ਵਾਰੀ ਉਹਦਾ ਜਿਹੜਾ ਮੌਕਾ ਵਧਾਇਆ ਗਿਆ ਪਰ ਫਿਰ ਵੀ ਬਹੁਤ ਘੱਟ ਗਿਣਤੀ 'ਚ ਵੋਟਾਂ ਬੜੀਆਂ ਅਜੇ ਤੱਕ ਤੋਂ ਕੁਝ ਅਸੀਂ 30 31 ਤਰੀਕ ਨੂੰ ਇੱਕ ਵਫਤ ਭੇਜਿਆ ਸੀ ਗੁਰਦੁਆਰਾ ਚੋਣ ਕਮਿਸ਼ਨ ਕੋਲ ਕਿ ਤੁਸੀਂ ਇਹਦਾ ਸਮਾਂ ਹੋਰ ਵਧਾਓ ਉਹਨਾਂ 1.5 ਮਹੀਨੇ ਦਾ ਸਮਾਂ ਸਾਨੂੰ ਹੋਰ ਵਧਾਇਆ ਵਾ ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਅਸੀਂ ਇੱਕ ਅਪੀਲ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਸਾਰੇ ਜਣੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੀ ਵੋਟ ਆ ਉਹ ਜਿਹੜਾ ਵੀ ਯੋਗ ਵਿਅਕਤੀ ਜਿਹੜਾ ਵੀ ਉਹ ਸ਼ਰਤਾਂ ਪੂਰੀਆਂ ਕਰਦਾ ਹਰੇਕ ਦੀ ਬਣੀ ਉਹ ਕੋਈ ਉਤੋਂ ਵਾਂਝਾ ਨਾ ਰਵੇ ਇਸ ਕਰਕੇ ਅਸੀਂ ਸਾਰੇ ਸਿੱਖ ਸੰਤਾਂ ਨੂੰ ਅਪੀਲ ਕਰਦੇ ਆ ਉਹ ਦਵਾਰਾਂ ਨੂੰ ਅਪੀਲ ਕਰਦੇ ਆ ਹੋਰ ਆਗੂਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਇੱਥੇ ਆਬ ਜ਼ਿੰਮੇਵਾਰੀ ਸਮਝ ਕੇ ਹਰੇ ਘਰ ਤੱਕ ਪਹੁੰਚ ਕਰਕੇ ਹਰੇਕ ਸਿੱਖ ਗੁਰਸਿੱਖ ਤੱਕ ਪਹੁੰਚ ਕਰਕੇ ਉਹ ਵੋਟ ਬਣਾਈ ਜਾਵੇ ਇਹ ਇਹ ਅਸੀਂ ਅਪੀਲ ਬੇਨਤੀ ਕਰਨੀ ਆਪੇ ਹਾਂਜੀ ਇਹ ਜਿਹੜਾ ਅਸੀਂ ਕਾਟੇ ਸੱਦੇ ਆ ਉਹਦੇ ਚ ਅਸੀਂ ਬੰਦੀ ਸਿੰਘਾਂ ਦਾ ਮਸਲਾ ਵਾ ਸਾਡੇ ਬੇਅਦਬੀਆਂ ਦੇ ਮਾਮਲੇ ਜਿਹੜੇ ਆ ਉਹਨਾਂ ਨੂੰ ਮੇਰੇ ਖਿਆਲਕ ਸਾਨੂੰ ਬਹੁਤ ਸਮਾਂ ਹੋ ਗਿਆ ਦੋ ਤਿੰਨ ਸਰਕਾਰਾਂ ਵੀ ਇਹਨਾਂ ਚੀਜ਼ਾਂ ਤੇ ਬਣ ਗਈਆਂ ਪਰ ਕਿਤੇ ਕੋਈ ਲੱਗਦਾ ਨਹੀਂ ਕਿ ਸਰਕਾਰ ਉਹਦੇ ਵਾਸਤੇ ਸਿਰ ਦੇ ਆ ਉਹ ਜਿਹੜੇ ਕੋਸ਼ ਮਸਲੇ ਤੇ ਇਥੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਜਾਂ ਹੋਰ ਕਿਤੇ ਲਿਜਾਏ ਜਾ ਰਹੇ ਆ ਕਿ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਆ ਉਹ ਹੋ ਰਹੀ ਆ ਦੂਸਰਾ ਬੰਦੀ ਸਿੰਘਾਂ ਦਾ ਮਾਮਲਾ ਵੀ ਉਹ ਵੀ ਉਹਨਾਂ ਨੇ ਡਬਲ ਟ੍ਰੈਵਲ ਸਜ਼ਾਵਾਂ ਭੁਗਤਲੀਆਂ ਤੇ ਉਹਨਾਂ ਵਾਸਤੇ ਕੋਈ ਉਹਨਾਂ ਨੂੰ ਕੋਈ ਪ੍ਰੋਲ ਕੋਈ ਰਾਤ ਨਹੀਂ ਦਿੱਤੀ ਜਾ ਰਹੀ ਤੇ ਦੂਸਰਾ ਦੇਖੋ ਜੀ ਉਹਦੇ ਆ ਪੈਰਲ ਰਾਮ ਰਹੀਮ ਨੂੰ ਹਰ 2 ਮਹੀਨੇ ਬਾਅਦ ਮਹੀਨੇ ਬਾਅਦ ਫੇਰ ਉਹਨੂੰ ਬਹੁਤ ਲੰਮਾ ਟਾਈਮ ਇਹ ਪ੍ਰੋਲ ਦਿੱਤੀ ਜਾ ਰਹੀ ਆ ਇਹ ਮੇਰੇ ਖਾਲੇ ਇੱਕ ਦੇਸ਼ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ ਸਾਡੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਉਹ ਬਾਰਡਰਾਂ ਤੇ ਬੈਠੇ ਆ ਉਦੋਂ ਵੀ 700 ਕਿਸਾਨ ਸ਼ਹੀਦ ਹੋਇਆ ਪਹਿਲਾਂ ਵੀ ਹੁਣ ਵੀ ਕੁਝ ਬੰਦੇ ਸ਼ਹੀਦ ਹੋ ਗਏ ਆ ਕੁਝ ਉਹ ਸ਼ੁਭ ਕਰਨ ਜਾਂ ਸ਼ੋਭਦੀਪ ਜਿਹੜਾ ਉਹ ਉਹ ਵੀ ਸ਼ਹੀਦ ਹੋਇਆ ਹੋਰ ਵੀ ਤੇ ਇਹ ਬਹੁਤ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੋਈ ਸਰਕਾਰ ਸਿਰਦ ਨਹੀਂ ਉਹ ਨਵੀਆਂ ਸਰਕਾਰਾਂ ਵੀ ਨਵੀਂ ਸਰਕਾਰ ਵੀ ਬਣ ਗਈ ਸੈਂਟਰ ਚ ਤੇ ਅਜੇ ਤੱਕ ਵੀ ਕੋਈ ਮਸਲੇ ਦਾ ਕਿਸਦਾ ਹੱਲ ਨਹੀਂ ਹੋ ਰਿਹਾ ਇਸ ਕਰਕੇ ਅਸੀਂ ਸਾਰੇ ਉਤੇ ਪੰਥ ਨੂੰ ਸਾਰੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਪਹੁੰਚੋ ਕਿ ਉੱਥੇ ਆਪਾਂ ਆਉਣ ਵਾਲੇ ਸਮੇਂ ਲਈ ਜਿਹੜੀ ਕੋਈ ਰਣਨੀਤੀ ਕੋਈ ਵਿਚਾਰ ਕਰ ਸਕੀਏ ਤੇ ਇਹ ਨਾ ਬੰਦੀ ਸਿੰਘਾਂ ਵਾਸਤੇ ਜਾਂ ਬੇਅਦਬੀ ਦੇ ਮਾਮਲੇ ਜੋ ਵੀ ਸਾਡੇ ਮਸਲੇ ਆ ਉਹਨਾਂ ਨੂੰ ਅਸੀਂ ਵਿਚਾਰੀਏ ਤੇ ਆਉਣ ਵਾਲੇ ਸਮੇਂ ਲਈ ਕੋਈ ਕੀ ਰਸਤਾ ਬਣਾਉਣਾ ਚਾਹੀਦਾ ਉਹ ਆਪਾਂ ਬੰਦੀ ਸਿੰਘਾਂ ਲਈ ਦਿਖਾਈ ਕਿ ਹੋਈ ਹੈ ਤੇ ਕਿਤੇ ਨਹੀਂ ਜਿਹੜੀ ਸਿਮਤੀ ਦੀ ਇਹ ਕਿ ਉਹਨਾਂ ਨੂੰ ਨੇ ਪੂਰਨ ਰਹੀ ਨਹੀਂ ਨਾ ਹੋ ਰਹੀ ਜੀ ਕੋਈ ਕਿਸੇ ਨੂੰ ਛੁੱਟੀ ਦੇ ਤੇ ਕੋਈ ਜਮਾਨਤ ਦੇ ਦਿੱਤੀ ਮੇਰੇ ਖਿਆਲ ਹੈ ਕਿ ਉਹ ਵੀ ਇੱਕ ਪਹਿਲਾਂ ਵੀ ਉਹਨਾਂ ਨੂੰ ਜਮਾਨਤ ਦਿੱਤੀ ਫਿਰ ਉਹਨਾਂ ਨੇ ਜਮਾਨਤ ਕੈਨਸਲ ਕਰਕੇ ਫਿਰ ਉਹਨਾਂ ਨੂੰ ਇਹ ਤੇ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਸਿਰ ਤੇ ਤਲਵਾਰ ਲੜਕੀ ਰਹੀ ਹੈ ਨਾ ਜੀ ਤੇ ਇਹੋ ਜਿਹੀਆਂ ਜਿਹੜੀਆਂ ਮੇਰੇ ਅਸੀਂ ਤੇ ਪੱਕੀ ਰਿਹਾਈ ਚਾਹੁੰਦੇ ਆ ਕਿ ਉਹਨਾਂ ਨੂੰ ਪੂਰਨ ਉਹਨਾਂ ਨੇ ਆਪਣੀ ਸਜ਼ਾ ਤੋਂ ਵੀ ਦੋ ਤਿੰਨ ਸਜ਼ਾਵਾਂ ਕੱਟ ਲਈਆਂ ਤੇ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਕੋਈ ਸੁਨਾਹਾਂ ਕਿਹਾ ਗਿਆ ਕਿ ਉਹਨਾਂ ਨੂੰ ਬਾਹਰ ਨਹੀਂ ਆਉਣਾ ਨਹੀਂ ਗਿਆ ਨਹੀਂ ਪਾਈ ਉਹਨਾਂ ਦਾ ਸਨੇਹਾ ਆਜ ਉਹਨਾਂ ਦੇ ਚਾਚਾ ਜੀ ਗਏ ਹੋਏ ਉੱਥੇ ਉਹਨਾਂ ਦਾ ਸਨੇਹਾ ਹੋਣਾ ਜੋ ਉਹ ਉਹ ਪੰਥਕ ਘਤਰਤਾ ਤੇ ਉਹ ਉਹ ਉਹਨਾਂ ਦਾ ਸਨੇਹਾ ਲੈਣ ਲੈ ਕੇ ਆਉਣਗੇ ਉਹ ਦਿਨ ਉੱਥੇ ਦੱਸਿਆ ਜਾਊਗਾ ਤੇ ਬਾਕੀ ਅਮਰਪਾਲ ਸਿੰਘ ਨੇ ਵੀ ਤੁਸੀਂ ਦੇਖੋ ਕਿ ਸਭ ਪੰਜਾਬ ਤੋਂ ਸਭ ਤੋਂ ਵੱਡ ਬਹੁਮਤ ਨਾ ਦਿੱਤੇ ਹੋਏ ਤੇ ਉਹਨਾਂ ਤੇ ਕੋਈ ਇਹੋ ਜਿਹਾ ਅਲੀਗੇਸ਼ਨ ਵੀ ਨਹੀਂਗਾ ਕਿਉਂਕਿ ਪੰਜਾਬ ਦੇ ਲੋਕ ਜੋ ਐਡਾ ਖਤਰਨਾਕ ਜਾਂ ਜਿੱਦਾਂ ਦਾ ਇਸ਼ਵਾਹਿਆ ਜਾ ਰਿਹਾ ਹੁੰਦਾ ਤੇ ਉਹ ਲੋਕ ਇਹਨਾਂ ਬਹੁਮਤ ਨਾਲ ਉਹਨੂੰ ਜਿਤਾਉਂਦੇ ਨੇ ਫਿਰ ਸਰਕਾਰ ਅਜੇ ਤੱਕ ਉਹਨਾਂ ਨੂੰ ਇਹ ਕੋਈ ਕੋਈ ਰਿਹਾਈ ਵਾਸਤੇ ਕੋਈ ਉਹਨਾਂ ਦੀ ਐਨਐਸ ਖਤਮ ਕਰਨ ਵਾਸਤੇ ਕੋਈ ਵੀ ਗਰਵਾਈ ਨਹੀਂ ਕਰ ਰਹੀ ਇਸ ਕਰਕੇ ਲੋਕਾਂ ਦੀ ਮਨ ਜੋ ਸੰਕਾ ਦੇ ਮਨ ਚ ਬਹੁਤ ਵੱਡਾ ਰੋਸ ਆ ਹ ਇਲਾਕੇ ਦੀਆਂ ਪੂਰੇ ਪੰਜਾਬ ਦੀਆਂ ਉਹ ਇਸ ਕਰਕੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਆਪਾਂ ਨੂੰ ਕੋਈ ਨਾ ਕੋਈ ਇਹਦੇ ਵਾਸਤੇ ਕੋਈ ਇਹ ਪੰਥਕ ਕੱਤਰਤਾ ਸੀ ਤਾਂ ਹੀ ਰੱਖੀ ਹੈ ਤੇ ਇਹ ਇਹ ਚੀਜ਼ ਹੈ ਕਿ ਹੁਣ ਸਾਨੂੰ ਪਤਾ ਲੱਗਾ ਕਿ ਉੱਥੇ ਇੱਕ ਡਰੱਗ ਸਮਗਲਰ ਨੂੰ ਵੀ ਉਹਨਾਂ ਦੀ ਜੇਲ੍ਹ ਚ ਉੱਥੇ ਸ਼ਿਫਟ ਕੀਤਾ ਗਿਆ ਹੈ ਤੇ ਮੇਰਾ ਸਾਨੂੰ ਲੱਗਦਾ ਕਿ ਸਰਕਾਰ ਦੀ ਕੋਈ ਮਨਸਾ ਸਹੀ ਨਹੀਂ ਲੱਗਦੀ ਉਹਨਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਕੋਈ ਇਹੋ ਜਿਹਾ ਕੋਈ ਸਰੀਰਕ ਨੁਕਸਾਨ ਜਾਂ ਕੋਈ ਇਹੋ ਜਿਹੀ ਚੀਜ਼ਾਂ ਪਹੁੰਚਾਉਣ ਦੀ ਵੀ ਸ਼ਾਇਦ ਸਾਨੂੰ ਸਾਜ਼ਿਸ਼ ਲੱਗ ਰਹੀ ਹੈ ਤੇ ਇਹਦੇ ਵਾਸਤੇ ਅਗਰ ਜੇ ਕੋਈ ਇਦਾਂ ਦੀ ਕੋਈ ਘਟਨਾ ਵਾਪਰਦੀ ਤਾਂ ਇਹ ਪੰਜਾਬ ਸਰਕਾਰ ਦੇ ਬਣਾਵਾ